ਬਾਹਰ ਆ ਕੇ ਕੀ ਕੀ ਪ੍ਰੋਬਲਮਾਂ ਫੇਸ ਕਰਨੀਆਂ ਪੈਂਦੀਆਂ ਨੇ, ਕਿਉਂਕਿ ਹਟਣਾ ਤਾਂ ਹੈ ਨਹੀਂ ਕਿਸੇ ਨੇ ਵੀ, ਤੇ ਇੱਕ ਇੱਕ ਵਾਰ ਤਾਂ ਸਾਰੇ ਹੀ ਆ ਕੇ ਜਾਣਗੇ ਫੋਰਨ ਤੇ ਘੁੰਮ ਕੇ ਜਾਣਗੇ, ਚਾਹੇ ਸਾਲ ਲਾਵੇ, ਦੋ ਸਾਲ ਲਾਵੇ। ਤੇ ਇੱਕ ਰੋਟੀ ਦਾ ਮਸਲਾ ਬੜਾ ਰਹਿੰਦਾ ਇੱਥੇ, ਤੇ ਤਕਰੀਬਨ ਉਹ ਸਾਰੇ ਜਣੇ ਸਿੱਖ ਕੇ ਆਇਓ। ਤੇ ਮੈਂ ਤੁਹਾਨੂੰ ਵੀਡੀਓ ਦਿਖਾਉਣਾ, ਜਿਹੜੇ ਨਵੇਂ ਮੁੰਡੇ ਆਉਂਦੇ ਨੇ ਉਹਨਾਂ ਨੂੰ ਰੋਟੀ ਨਹੀਂ ਆਉਂਦੀ, ਵਿੰਗੀਆਂ ਟੇਢੀਆਂ ਪੁੱਠੀਆਂ ਸਿੱਧੀਆਂ ਬਣਦੀਆਂ ਨੇ। ਉਹਦੀ ਮੈਂ ਇੱਕ ਜਿਹੜੀ ਸਾਡੀ ਨਵੀਂ ਟੀਮ ਆਈ ਆ, ਉਹਦੀ ਰੋਟੀ ਬਣ ਬਣਾਉਣ ਦਾ ਤਰੀਕਾ ਦਿਖਾਉਣਾ ਮੈਂ ਤੁਹਾਨੂੰ। ਅੱਜ ਸ਼ਾਮ ਦਾ ਡਿਨਰ ਤੇ ਰੋਟੀ ਦੀ ਸਪੀਡ ਦਿਖਾਣਾ ਬਣਨ ਦੀ, ਕੀ ਕੁਝ ਬਣਾਇਆ। ਅੱਜ ਸ਼ਾਮ ਦਾ ਡਿਨਰ ਕਰਾਉਂਦੇ ਆ ਤੁਹਾਨੂੰ, ਤਾਂ ਦੱਸਿਓ ਕਿਹਨੂੰ ਕਿਹਨੂੰ ਡਿਨਰ ਵਧੀਆ ਲੱਗਿਆ ਤੇ ਮਨ ਕਿਹਦਾ ਕਿਹਦਾ ਕਰਿਆ ਖਾਣ ਦਾ। ਸਬਜ਼ੀ ਸਾਡੀ ਰੈਡੀ ਹੋਣ ਵਾਲੀ ਹੈ, ਇੱਕ ਜਣਾ ਰੋਟੀ ਵੇਲ ਰਿਹਾ ਤੇ ਇਹ ਸਪੀਡ ਦੇਖੋ ਤੁਸੀਂ ਰੋਟੀ ਵੇਲਣ ਦੀ ਮੁੰਡੇ ਦੀ, ਸਾਡੀ ਟੀਮ ਦੇ। ਤੇ ਰੋਟੀ ਫੁੱਲਣ ਲੱਗ ਗਈ, ਰੋਟੀ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਬਿਹਤਰ ਹੁੰਦੀ ਜਾ ਰਹੀ ਹੈ। ਇੱਕ ਜਣਾ ਆਟਾ ਗੁੰਨ ਦਿੰਦਾ, ਇੱਕ ਜਣਾ ਤਕਰੀਬਨ ਰੋਟੀ ਵੇਲਦਾ, ਇੱਕ ਜਣਾ ਸੇਕਦਾ। ਡਿਨਰ ਸਾਡਾ ਰੈਡੀ ਹੈ, ਟੇਬਲ ਤੇ ਆ ਗਿਆ। ਦੁਪਹਿਰੇ ਬਣਾਈ ਸੀ ਅਸੀਂ ਕੜ੍ਹੀ ਚੌਲ ਤੇ ਹੁਣ ਬਣਾਇਆ ਆਪਾਂ ਨੇ ਆਲੂ ਮਟਰ ਗਾਜਰਾਂ। ਇੱਕ ਜਣਾ ਸਰਵ ਕਰ ਰਿਹਾ ਕਿਉਂਕਿ ਇਕੁਅਲੀ ਕਿਸੇ ਨੂੰ ਘੱਟ ਵੱਧ ਨਾ ਰਹਿ ਜਾਵੇ। ਐਂਡ ਸਾਡਾ ਡਿਨਰ ਕਿਹਨੂੰ ਕਿਹਨੂੰ ਪਸੰਦ ਆਇਆ, ਥੋੜ੍ਹਾ ਜਿਹਾ ਦੱਸਿਓ ਇੱਕ ਵਾਰੀ ਜ਼ਰੂਰ। ਤੇ ਐਂਡ ਰੋਟੀ ਪਾਣੀ ਦਾ ਇਹ ਮੇਨ ਮਸਲਾ ਹੁੰਦਾ ਹਨਾ, ਤਕਰੀਬਨ ਤਕਰੀਬਨ ਇੱਕ ਤੁਹਾਡੀ ਇਹ ਸਕਿੱਲ ਵੀ ਹੁੰਦੀ ਆ, ਤਾਂ ਇਹ ਥੋੜ੍ਹਾ ਥੋੜ੍ਹਾ ਹੁਣੀ ਜਿਹਨੇ ਵੀ ਆਉਣ ਦਾ ਚਾਹਵਾਨ ਆ ਤਾਂ ਉਹ ਸਿੱਖਣੀ ਸ਼ੁਰੂ ਕਰੋ। ਸ਼ੁਰੂ ਸ਼ੁਰੂ 'ਚ ਇਦਾਂ ਦੀਆਂ ਬਣਦੀਆਂ ਨੇ ਰੋਟੀਆਂ। ਬਾਹਰ ਆਉਣ ਤੋਂ ਪਹਿਲਾਂ ਆਪਣੀ ਰੋਟੀ ਪਾਣੀ ਸਿੱਖ ਕੇ ਆਇਓ, ਫਿਰ ਆਪਣੀਆਂ ਵਿੰਗੀਆਂ ਟੇਢੀਆਂ ਕਾਲੀਆਂ ਪੀਲੀਆਂ ਖਾਂਦੇ ਰਹੋ। ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ।